ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜ਼ਰੋਂ ਮੇਂ, ਯਹੀਂ ਸੇ ਬਨ ਕੇ ਸਿਤਾਰੇ ਗਏ ਸਮਾ ਕੇ ਲੀਏ। ਅੱਲਾ ਯਾਰ ਖਾਂ ਯੋਗੀ ਨੇ ਉਂਝ ਹੀ ਨਹੀਂ ਲਿਖਿਆ। ਦੁਨੀਆ ਦੇ ਵਿੱਚ ਚਮਕੌਰ ਦੀ ਗੜ੍ਹੀ ਦੀ ਅਸਾਵੀਂ ਜੰਗ ਦੀ ਮਿਸਾਲ ਕਿਤੇ ਨਹੀਂ ਮਿਲਦੀ, ਜਿੱਥੇ ਗੁਰੂ ਪਾਤਸ਼ਾਹ ਨੇ ਵੱਡੇ ਸਾਹਿਬਜ਼ਾਦਿਆਂ ਤੇ ਚਾਲੀ ਸਿੰਘਾਂ ਸਮੇਤ ਦਸ ਲੱਖ ਦੀ ਫੌਜ ਦਾ ਮੁਕਾਬਲਾ ਕੀਤਾ। ਇੱਕ ਹੋਰ ਮਿਸਾਲ ਜਿੱਥੇ ਅਕ੍ਰਿਤ ਘਣਾ ਦੀ ਮਿਸਾਲ ਵੀ ਹੋਰ ਕਿਤੇ ਨਹੀਂ ਮਿਲਦੀ, ਕਿਉਂਕਿ ਇਹ ਪਹਾੜੀ ਰਾਜੇ ਉਹ ਸੀ ਜਿਨ੍ਹਾਂ ਦੇ ਦਾਦਿਆਂ ਤੇ ਨਾਨਿਆਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗਵਾਲੀਅਰ ਦੀ ਕੈਦ ਦੇ ਵਿੱਚੋਂ ਬੰਦੀ ਛੋੜ ਬਣ ਕੇ ਛੁਡਵਾਇਆ ਸੀ। ਉਹਨਾਂ ਨੇ ਇਹ ਵੀ ਨਹੀਂ ਸੋਚਿਆ ਵੀ ਤਿਲਕ ਜੰਜੂ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਸਿੰਘਾਂ ਨੇ ਸ਼ਹਾਦਤ ਦਿੱਤੀ ਸੀ ਚਾਂਦਨੀ ਚੌਂਕ ਦੇ ਵਿੱਚ, ਆਪ ਕਾਤਲ ਦੀ ਕਤਲਗਾਹ ਦੇ ਵਿੱਚ ਜਾ ਕੇ। ਪਰ ਇੰਨਿਆਂ ਜ਼ਿਆਦੇ ਦਲਿਤਾਂ ਦੇ ਨਾਲ, ਹੇਠਲੇ ਵਰਗ ਦੇ ਨਾਲ ਮਨ ਦੇ ਵਿੱਚ ਦਵੇਸ਼, ਗੁਰੂ ਸਾਹਿਬ ਨੂੰ ਇਹ ਕਹਿਣਾ ਸਾਡਾ ਤੁਹਾਡੇ ਨਾਲ ਕੋਈ ਵੈਰ ਨਹੀਂ, ਪਰ ਪੰਗਤ 'ਚ ਲੰਗਰ ਵਾਲੀ ਰਸਮ ਨੂੰ ਖਤਮ ਕਰੋ, ਅਸੀਂ ਇਹਨਾਂ ਅਛੂਤ ਲੋਕਾਂ ਨਾਲ ਬੈਠ ਕੇ ਲੰਗਰ ਨਹੀਂ ਛਕ ਸਕਦੇ। ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ, ਤੁਸੀਂ ਜਿਨ੍ਹਾਂ ਨੂੰ ਅਛੂਤ ਕਹਿ ਰਹੇ ਹੋ, ਇਨ ਗਰੀਬ ਸਿੱਖਨ ਕੋ ਮੈਂ ਦਿਉ ਪਾਤਸ਼ਾਹੀ, ਵੀ ਮੈਂ ਪਾਤਸ਼ਾਹੀ ਬਖਸ਼ਣੀ ਆ। ਜੰਗ ਦਾ ਮਾਹੌਲ ਇੱਥੋਂ ਸਿਰਜਿਆ ਗਿਆ। ਅਸੀਂ ਕੱਲ੍ਹ ਜ਼ਿਕਰ ਕੀਤਾ ਸੀਗਾ ਕਿਵੇਂ ਗੁਰੂ ਸਾਹਿਬ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਦੇ ਨਾਲ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਂਦੇ ਆ। ਦੋ ਵੱਖੋ ਵੱਖਰੇ ਕਾਫਲੇ ਹੋ ਜਾਂਦੇ ਆ। ਗੁਰੂ ਸਾਹਿਬ ਆਪ ਵੱਖਰੇ ਜਾਂਦੇ ਆ, ਕਿਉਂਕਿ ਉਹਨਾਂ ਨੇ ਇਹਨਾਂ ਸ਼ਹੀਦਾਂ, ਇਹਨਾਂ ਸਾਹਿਬਜ਼ਾਦਿਆਂ ਦੀਆਂ ਲੋਥਾਂ ਨੂੰ ਦੁਸ਼ਮਣ ਦੇ ਹੱਥ ਜਾਣ ਤੋਂ ਵੀ ਰੋਕਣਾ ਸੀ ਤੇ ਉਹਨਾਂ ਦਾ ਅਦਬ ਦੇ ਨਾਲ ਸਤਿਕਾਰ ਵੀ ਕਰਾਉਣਾ ਸੀ। ਤੇ ਇਹ ਡਿਊਟੀ ਗੁਰੂ ਸਾਹਿਬ ਨੇ ਲਾਈ ਸੀ ਬੀਬੀ ਸ਼ਰਨ ਕੌਰ, ਬੀਬੀ ਹਰਸ਼ਰਨ ਕੌਰ ਵੀ ਕਿਹਾ ਜਾਂਦਾ ਜੀ।
ਜਿਹਨੇ ਚੌਵੀ ਤਰੀਕ ਨੂੰ ਬਹਾਦਰੀ ਦੇ ਨਾਲ ਕੜਿਆਂ ਤੋਂ, ਕਛਹਿਰਿਆਂ ਤੋਂ, ਲੰਮੇ ਦਾੜ੍ਹਿਆਂ ਤੋਂ ਸ਼ਨਾਖਤ ਕਰਕੇ ਇੱਕ ਥਾਂ 'ਤੇ ਇਕੱਠਾ ਕਰਕੇ ਦੁਸ਼ਮਣ ਦੀਆਂ ਫੌਜਾਂ ਜਦੋਂ ਰਾਤ ਨੂੰ ਤੇ ਹਨੇਰੇ ਵਿੱਚ ਸ਼ਰਾਬ ਦੇ ਵਿੱਚ ਮਸਤ ਸਨ ਤੇ ਉਹਨਾਂ ਨੂੰ ਆਸ ਨਹੀਂ ਸੀ ਵੀ ਕੋਈ ਇੰਨਾ ਹੌਸਲਾ ਵੀ ਕਰ ਸਕਦਾ, ਤਾਂ ਉਸ ਬੀਬੀ ਨੇ ਉਸ ਸਮੇਂ ਲੱਕੜਾਂ ਇਕੱਠੀਆਂ ਕਰਕੇ ਕੁਝ ਸਿੰਘਾਂ ਦੀ ਮਦਦ ਦੇ ਨਾਲ ਉੱਥੇ ਇਹ ਕੰਮ ਕੀਤਾ ਸੀਗਾ ਸਸਕਾਰ ਕਰਨ ਦਾ। ਲਾਟਾਂ ਨੂੰ ਦੇਖ ਕੇ ਦੁਸ਼ਮਣ ਦੀਆਂ ਫੌਜਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇੱਥੇ ਕੋਈ ਹੋਰ ਵੱਡਾ ਕਾਰਾ ਹੋ ਚੁੱਕਿਆ ਅਤੇ ਬੀਬੀ ਹਰਸ਼ਰਨ ਕੌਰ ਨੇ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਜਦ ਤੱਕ ਸਸਕਾਰ ਨਹੀਂ ਹੋਇਆ, ਅਤੇ ਅਖੀਰ ਦੇ ਵਿੱਚ ਉਹਨੂੰ ਲੜਦੀ ਹੋਈ ਸ਼ਹੀਦ ਹੋ ਗਈ ਅਤੇ ਉਹਨੂੰ ਜਿਉਂਦੀ ਨੂੰ ਚੱਕ ਕੇ ਉਹਨਾਂ ਨਾਲ ਹੀ ਉਸ ਮੜ੍ਹੀ ਦੇ ਵਿੱਚ ਸਿੱਟ ਦਿੱਤਾ ਸੀ ਉਹਨਾਂ ਨੇ। ਅਤੇ ਦੂਜੇ ਪਾਸੇ ਜਦੋਂ ਅੱਜ ਦੇ ਤੇਈ ਤਰੀਕ ਨੂੰ ਤੇਈ ਤਰੀਕ ਨੂੰ ਵਜੀਦ ਖਾਨ ਦੀ ਫੌਜ ਹਮਲਾ ਕਰ ਦਿੰਦੀ ਆ ਗੜ੍ਹੀ 'ਤੇ, ਤਾਂ ਭਾਈ ਸੰਗਤ ਸਿੰਘ ਆਪਣੇ ਸਾਥੀਆਂ ਦੇ ਨਾਲ, ਜਿਨ੍ਹਾਂ 'ਤੇ ਗੁਰੂ ਸਾਹਿਬ ਨੇ ਕਲਗੀ ਸਜਾਈ ਸੀ ਅਤੇ ਆਪਣੀ ਪੋਸ਼ਾਕ ਵੀ ਸਜਾਈ ਸੀ, ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋ ਜਾਂਦੇ ਹਨ। ਆਖਰੀ ਸ਼ਹੀਦ ਸਨ ਭਾਈ ਸੰਗਤ ਸਿੰਘ ਅਤੇ ਦੁਸ਼ਮਣ ਦੀਆਂ ਫੌਜਾਂ ਸੋਚਦੀਆਂ ਵੀ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ, ਅਤੇ ਸੱਚਾਈ ਕਾਫੀ ਬਾਅਦ ਦੇ ਵਿੱਚ ਪਤਾ ਲੱਗਦੀ ਆ। ਅਤੇ ਦੂਜੇ ਪਾਸੇ ਬਾਈ ਦੀ ਰਾਤ ਮਾਤਾ ਗੁਜਰ ਕੌਰ ਜੀ ਪਾਪੀ ਗੰਗੂ ਦੀ ਸਹੇੜੀ 'ਚ ਕੱਟਦੇ ਆ, ਜਿੱਥੇ ਰਾਤ ਦੇ ਹਨੇਰੇ ਦੇ ਵਿੱਚ ਉਹ ਮਾਤਾ ਗੁਜਰ ਕੌਰ ਦੇ ਗਹਿਣੇ ਚੁਰਾ ਲੈਂਦਾ, ਜਿਨ੍ਹਾਂ ਨੂੰ ਦੇਖ ਲੈਂਦੇ ਹਾਂ ਮਾਤਾ ਗੁਜਰੀ ਜੀ, ਅਤੇ ਉਹ ਸਵੇਰੇ ਉਹਨੂੰ ਕਹਿੰਦੇ ਆ ਵੀ ਜੇ ਤੈਨੂੰ ਗਹਿਣੇ ਦੀ ਲੋੜ ਸੀ ਮੰਗ ਕੇ ਲੈ ਲੈਣੇ ਸੀਗੇ, ਚੋਰੀ ਕਿਉਂ ਕੀਤੇ? ਤਾਂ ਗੁੱਸੇ 'ਚ ਅੱਗ ਬੋਲਾ ਹੋ ਕੇ ਪਹਿਲਾਂ ਬੋਲਦਾ, ਫਿਰ ਮੋਰਿੰਡੇ ਕਤਵਾਲੀ 'ਚ ਜਾ ਕੇ ਕਤਵਾਲ ਨੂੰ ਮੁਖਬਰੀ ਕਰਦਾ ਹੈ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ। ਤੇਈ ਦੀ ਰਾਤ ਮਾਤਾ ਗੁਜਰ ਕੌਰ ਕੱਟਦੇ ਨੇ ਅਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਦੀ ਕਤਵਾਲੀ 'ਚ ਅੱਜ ਵੀ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਕਤਵਾਲੀ ਜਿਉਂ ਦੀ ਤਿਉਂ ਰੱਖੀ ਹੋਈ ਆ। ਅਤੇ ਚੌਵੀ ਨੂੰ ਉਹਨਾਂ ਨੂੰ ਕਰ ਦਿੰਦਾ ਹੈ ਹਵਾਲੇ ਪੈਦਲ ਜਾ ਕੇ ਸੂਬੇ ਦੀ ਕਸਟਡੀ 'ਚ ਦੇ ਦਿੰਦਾ ਤੇ ਚੌਵੀ, ਪੱਚੀ, ਛੱਬੀ ਨੂੰ ਕੀ ਕੀ ਹੁੰਦਾ ਅਸੀਂ ਫੇਰ ਡਿਸਕਸ ਕਰਾਂਗੇ। ਤੇ ਮੈਂ ਤਾਂ ਇਹੀ ਦੱਸਣਾ ਚਾਹੁੰਦਾ ਵੀ ਗੁਰੂ ਸਾਹਿਬ ਨੇ ਜਿਹੜੇ ਤੁਹਾਨੂੰ ਸਿਧਾਂਤ ਦਿੱਤੇ ਆ, ਜਿਹੜਾ ਬਹਾਦਰੀ ਦਾ ਸਬਕ ਦਿੱਤਾ ਹੈ, ਇੱਥੇ ਚਮਕੌਰ ਦੀ ਗੜ੍ਹੀ ਨੂੰ ਸਜਦਾ ਕਰਨ ਦਾ, ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਨੂੰ ਸਜਦਾ ਕਰਨ ਦਾ ਮਤਲਬ ਤਾਂ ਹੀ ਆ ਜੇ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਤੁਸੀਂ ਅੱਗੇ ਵਧੋ। ਇਹੀ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਆ। ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਦੇ ਹੋਏ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ, ਸਰਬੱਤ ਦੇ ਭਲੇ ਦੇ ਲਈ ਸਿੱਖ ਸਿਧਾਂਤਾਂ ਅਨੁਸਾਰ ਆਪਾ ਵਾਰਨ ਦੀ ਜਿਹੜੀ ਪ੍ਰੇਰਨਾ ਉਹਨਾਂ ਨੇ ਦਈ ਆ, ਉਹੀ ਉਹਦੀ ਜਿਹੜੀ ਲੋਅ ਆ ਹਮੇਸ਼ਾ ਜਗਦੀ ਰਹਿਣੀ ਚਾਹੀਦੀ ਆ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।